ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਸੂਬੇਦਾਰ ਮੇਜਰ ਕਲਰਕ ਸਰਵਨ ਸਿੰਘ ਮਾਨ, ਪਿੰਡ ਦਰੰਗਲਾ ਤੋਂ, 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਜੀ। ਇੱਕ ਘਟਨਾ ਇੱਦਾਂ ਹੋਈ ਹੈ ਜੀ, ਸਾਡਾ ਇੱਕ ਜਵਾਨ ਸੀਗਾ ਸਿਪਾਹੀ ਲਖਵਿੰਦਰ ਸਿੰਘ, ਪਿੰਡ ਭਾਗੋ ਤੋਂ। ਇਹ 15 ਪੰਜਾਬ ਦਾ ਸੀਗਾ ਓਰੀਜਨਲੀ ਔਰ ਇਹ 7 RR ਦੇ ਵਿੱਚ ਪੋਸਟਡ ਸੀਗਾ ਅੱਜ ਕੱਲ੍ਹ, ਜਿਹੜੀ ਕਿ ਹਾਈ ਐਲਟੀ ਦੇ ਵਿੱਚ ਸ਼੍ਰੀਨਗਰ ਵਾਲੇ ਏਰੀਏ ਦੇ ਵਿੱਚ ਕਿਤੇ ਪੋਸਟਡ ਹੈ। ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ। ਉੱਥੋਂ ਇਹ 2 ਦਿਨ ਪਹਿਲਾਂ ਹੀ ਘਰ ਪਹੁੰਚਦੇ ਆ ਕਿ 22 ਤਰੀਕ ਨੂੰ ਇਹ ਆਉਂਦੇ ਆ। ਤੇ 22 ਤਰੀਕ ਨੂੰ ਇਹ ਕਿਸੇ ਕੰਮ ਵਾਸਤੇ ਸਕੂਟਰੀ ਦੇ ਉੱਤੇ ਘਰੋਂ ਨਿਕਲੇ ਆ। ਤੇ ਉਹਦੇ ਬਾਅਦ ਘਰ ਖਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਕਿਤੇ। ਤੇ ਜਿੰਨਾ ਕੁ ਹੁਣ ਤੱਕ ਸੁਣਨ ਦੇ ਵਿੱਚ ਆਇਆ ਕਿ ਕੋਈ ਰੋਡ ਦੇ ਉੱਤੇ ਕੋਈ ਲੋਹੇ ਦਾ ਸਾਈਨ, ਰੋਡ ਸਾਈਨ ਜਿਹੜੇ ਹੁੰਦੇ ਆ ਜਾਂ ਕੋਈ ਪੋਲ ਵਗੈਰਾ, ਉਹਦੇ 'ਚ ਕਿਤੇ ਇਹਨਾਂ ਦੀ ਸਕੂਟਰੀ ਜਿਹੜੀ ਉਹ ਵੱਜੀ ਹੈ। ਉੱਥੋਂ ਇਹਨਾਂ ਨੂੰ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਖੜਿਆ ਗੁਰਦਾਸਪੁਰ ਸਿਵਲ ਹਸਪੀਟਲ ਸੀਗਾ ਉਹ, ਉਹਨਾਂ ਨੇ ਅੱਗੇ ਰੈਫਰ ਕਰਤਾ ਦੂਸਰੀ ਜਗ੍ਹਾ। ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਹੇ ਆ ਤੇ ਜਿੱਥੇ ਇਹਨਾਂ ਦੀ ਕੱਲ੍ਹ ਸ਼ਾਮੀ ਜਿਹੜਾ ਇਹਨਾਂ ਨੂੰ ਮਤਲਬ ਡੈਥ ਹੋ ਗਈ।
ਕਿੰਨੇ ਭੈਣ ਭਰਾ ਸੀ ਤੇ ਮੈਰਿਡ ਕਿ ਅਨਮੈਰਿਡ ਸੀ?
ਇਹ ਦੋ ਭਰਾ ਤੇ ਇੱਕ ਭੈਣ ਸੀਗੀ। ਉਹ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਹੈ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ। ਇਹਨਾਂ ਦੀ ਸ਼ਾਦੀ ਅਜੇ ਹੋਣ ਵਾਲੀ ਸੀਗੀ। ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜੀਮੈਂਟ ਦੇ ਵਿੱਚੋਂ 28 ਪੰਜਾਬ ਚੋਂ ਪੈਨਸ਼ਨ ਆਏ ਨੇ, ਹੌਲਦਾਰ ਸਰੂਪ ਸਿੰਘ ਜੀ, 18 19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ।
ਸੰਸਕਾਰ ਅੱਜ ਹੋ ਰਿਹਾ ਇਹਨਾਂ ਦਾ?
ਹਾਂ, ਹੁਣੇ ਕੁਛ ਦੇਰ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਦੀ ਹੌਲਦਾਰ ਲਖਵਿੰਦਰ ਸਿੰਘ ਜੀ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਹੋ ਗਿਆ ਔਰ ਉਹ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਛ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਨੇ ਤੇ ਉਹਦੇ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ, ਅੱਜ ਕੀਤਾ ਜਾਏਗਾ।
ਧੰਨਵਾਦ।